ਦੇਸੀ ਨੁਕਤੇ। ਨੰਬਰ 1, ਹਰ ਰੋਜ਼ ਦੋ ਟਾਈਮ ਕਾਲੇ ਖਜੂਰ ਖਾਣ ਨਾਲ ਜੋੜਾਂ ਦਾ ਦਰਦ ਅਤੇ ਪੈਰਾਂ ਦੀ ਸੂਜਨ ਠੀਕ ਹੁੰਦੀ ਹੈ। ਨੰਬਰ 2, ਇੱਕ ਛੋਟਾ ਜਿਹਾ ਬਰਫ਼ ਦਾ ਟੁਕੜਾ ਲੈ ਕੇ ਉਸ ਨੂੰ ਲਿਫਾਫੇ ਵਿੱਚ ਪਾ ਕੇ ਚਿਹਰੇ ਉੱਪਰ ਮਾਲਸ਼ ਕਰੋ, ਇਸ ਨਾਲ ਦਾਗ ਧੱਬੇ ਠੀਕ ਹੋ ਜਾਣਗੇ। ਨੰਬਰ 3, ਪੂਰੀਆਂ ਦਾ ਆਟਾ ਗੁੰਨ੍ਹਣ ਟਾਈਮ ਉਸ ਵਿੱਚ ਥੋੜ੍ਹੀ ਜਿਹੀ ਸੂਜੀ ਮਿਲਾਓ ਤੇ ਥੋੜ੍ਹੀ ਚੀਨੀ ਵੀ ਜ਼ਰੂਰ ਪਾਓ, ਇਸ ਨਾਲ ਪੂਰੀਆਂ ਬਹੁਤ ਹੀ ਸਵਾਦ ਬਣਨਗੀਆਂ। ਨੰਬਰ 4, ਜਵਾਰ ਤੇ ਮੱਕੀ ਦੀ ਰੋਟੀ ਬਣਾਉਣ ਟਾਈਮ ਆਟਾ ਗਰਮ ਪਾਣੀ ਨਾਲ ਹੀ ਗੁੰਨੋ। ਇਸ ਤਰ੍ਹਾਂ ਕਰਨ ਨਾਲ ਰੋਟੀ ਟੁੱਟੇਗੀ ਨਹੀਂ, ਸਗੋਂ ਸੌਖੇ ਤਰੀਕੇ ਨਾਲ ਬਣ ਜਾਵੇਗੀ। ਨੰਬਰ 5, ਰਸੋਈ ਗੈਸ ਤੇ ਸ਼ੈਲਫ ਨੂੰ ਸਾਫ਼ ਕਰਨ ਟਾਈਮ ਪਾਣੀ ਵਿੱਚ ਹਲਦੀ ਤੇ ਨਮਕ ਜ਼ਰੂਰ ਮਿਲਾਓ। ਨੰਬਰ 6, ਕਿਸੇ ਵੀ ਤਰ੍ਹਾਂ ਦੇ ਫਲ ਫਰੂਟ ਖਾਣ ਤੋਂ ਬਾਅਦ ਤੁਰੰਤ ਪਾਣੀ ਨਾ ਪੀਓ। ਇਸ ਨਾਲ ਪੇਟ ਵਿੱਚ ਤੇਜ਼ਾਬ, ਗੈਸ ਤੇ ਜਲਣ ਦੀ ਸਮੱਸਿਆ ਹੋ ਜਾਂਦੀ ਹੈ। ਨੰਬਰ 7, ਲਸਣ ਨੂੰ ਛਿੱਲਣ ਤੋਂ ਪਹਿਲਾਂ ਗਰਮ ਪਾਣੀ ਵਿੱਚ ਭਿਉਂ ਦਿਓ। ਇਸ ਨਾਲ ਜਦੋਂ ਵੀ ਲਸਣ ਨੂੰ ਛਿੱਲੋਗੇ ਤਾਂ ਸਿਰਫ ਉੱਪਰਲਾ ਹਿੱਸਾ ਕੱਟਣ ਨਾਲ ਹੀ ਪੂਰੀ ਕਲੀ ਹੀ ਛਿੱਲੀ ਜਾਵੇਗੀ। ਨੰਬਰ 9, ਬ੍ਰੈਡ ਨੂੰ ਖੁੱਲ੍ਹਾ ਰੱਖਣ ਨਾਲ ਅਕਸਰ ਸੁੱਕ ਜਾਂਦਾ ਹੈ। ਕਿਸੇ ਵੀ ਭਾਂਡੇ ਵਿੱਚ ਪਾਣੀ ਨੂੰ ਗਰਮ ਕਰ ਲਓ। ਜਦੋਂ ਭਾਫ਼ ਬਣਨ ਲੱਗ ਜਾਵੇ ਤਾਂ ਤੁਸੀਂ ਜਾਲੀ ਰੱਖ ਕੇ ਉਸ ਦੇ ਉੱਪਰ ਬ੍ਰੈਡ ਰੱਖ ਦਿਓ। 1 ਮਿੰਟ ਵਿੱਚ ਬ੍ਰੈਡ ਫਿਰ ਤੋਂ ਤਾਜ਼ਾ ਹੋ ਜਾਵੇਗਾ। ਨੰਬਰ 10, ਕਦੇ ਵੀ ਆਟੇ ਵਾਲੇ ਹੱਥਾਂ ਨਾਲ ਕੁਝ ਵੀ ਨਹੀਂ ਖਾਣਾ ਚਾਹੀਦਾ। ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਕੰਗਾਲੀ ਆਉਂਦੀ ਹੈ। ਹੱਥ ਧੋ ਕੇ ਹੀ ਖਾਓ। ਨੰਬਰ 11, ਜਿਹੜੀਆਂ ਔਰਤਾਂ ਪੈਰਾਂ ਵਿੱਚ ਝਾਂਜਰਾਂ ਪਾਉਂਦੀਆਂ ਨੇ, ਉਹਨਾਂ ਦੇ ਪੈਰਾਂ ਤੇ ਵਿੱਚ ਦਰਦ ਦੀ ਸਮੱਸਿਆ ਦੂਰ ਹੋ ਜਾਂਦੀ ਹੈ। ਨੰਬਰ 12, ਚੌਲ ਬਣਾਉਣ ਤੋਂ ਪਹਿਲਾਂ ਅੱਧਾ ਘੰਟਾ ਭਿਉਂ ਦਿਓ। ਇਸ ਨਾਲ ਚੌਲ ਜਲਦੀ ਬਣ ਜਾਣਗੇ ਤੇ ਗੈਸ ਦੀ ਵੀ ਬੱਚਤ ਹੁੰਦੀ ਹੈ। ਨੰਬਰ 13, ਪਾਣੀ ਵਿੱਚ ਨਮਕ, ਹਲਦੀ, ਲੌਂਗ ਅਤੇ ਤੁਲਸੀ ਦੇ ਪੱਤੇ ਉਬਾਲ ਲਓ। ਫਿਰ ਇਸ ਪਾਣੀ ਨੂੰ ਛਾਣ ਕੇ ਰਾਤ ਨੂੰ ਸੌਣ ਤੋਂ ਪਹਿਲਾਂ ਪੀ ਲਓ, ਖੰਘ ਤੋਂ ਬਹੁਤ ਆਰਾਮ ਮਿਲੇਗਾ। ਨੰਬਰ 14, ਰੋਟੀ ਖਾਣ ਸਮੇਂ ਪਿਆਜ਼ ਦਾ ਸੇਵਨ ਜ਼ਰੂਰ ਕਰੋ। ਇਸ ਨਾਲ ਵੀ ਬੀਪੀ ਕੰਟਰੋਲ ਵਿੱਚ ਰਹਿੰਦਾ ਹੈ। ਨੰਬਰ 15, ਸਾਬਤ ਧਨੀਆ, ਅਦਰਕ ਤੇ ਲਸਣ ਨੂੰ ਪੀਸ ਕੇ ਸਬਜ਼ੀ ਵਿੱਚ ਪਾਉਣ ਨਾਲ ਸਬਜ਼ੀ ਬਹੁਤ ਹੀ ਸਵਾਦ ਬਣੇਗੀ। ਨੰਬਰ 16, ਜੇਕਰ ਸਬਜ਼ੀ ਬਣਾਉਣ ਟਾਈਮ ਪਾਣੀ ਜ਼ਿਆਦਾ ਹੋ ਜਾਵੇ ਤਾਂ ਉਸ ਨੂੰ ਗਾੜ੍ਹਾ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਉਸ ਵਿੱਚ ਬ੍ਰੈਡ ਪਾ ਦਿਓ। ਇਸ ਨਾਲ ਸਬਜ਼ੀ ਵਿੱਚ ਗਾੜ੍ਹਾਪਨ ਹੋ ਜਾਵੇਗਾ। ਨੰਬਰ 17, ਜੇਕਰ ਤੁਸੀਂ ਪੇਟ ਨੂੰ ਘੱਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ 2 ਚਮਚ ਸ਼ਹਿਦ, 1 ਚਮਚ ਪੁਦੀਨੇ ਦਾ ਰਸ ਮਿਲਾ ਕੇ ਸਵੇਰ ਸ਼ਾਮ ਪੀਓ। ਨੰਬਰ 18, ਟਮਾਟਰ ਦਾ ਸੂਪ ਬਣਾਉਣ ਟਾਈਮ ਉਸ ਵਿੱਚ ਇੱਕ ਹਰੀ ਮਿਰਚ, ਇੱਕ ਕਲੀ ਲਸਣ ਦੀ ਤੇ ਛੋਟਾ ਜਿਹਾ ਟੁਕੜਾ ਅਦਰਕ ਦਾ ਪਾ ਦਿਓ। ਇਸ ਨਾਲ ਸੂਪ ਬਹੁਤ ਹੀ ਸਵਾਦ ਬਣੇਗਾ। ਨੰਬਰ 19, ਦੁੱਧ ਵਿੱਚ ਹਲਦੀ ਉਬਾਲ ਕੇ ਪੀਣ ਨਾਲ ਨੀਂਦ ਵਧੀਆ ਆਉਣ ਲੱਗ ਜਾਂਦੀ ਹੈ। ਨੰਬਰ 20, ਜੇਕਰ ਸਰੀਰ 'ਤੇ ਫੋੜੇ ਫਿੰਸੀਆਂ ਹੋਣ ਤਾਂ ਨਿੰਮ ਦੇ ਪੱਤਿਆਂ ਨੂੰ ਜ਼ਰੂਰ ਚਬਾ ਲਓ, ਠੀਕ ਹੋ ਜਾਣਗੇ। ਨੰਬਰ 21, ਪਿਸ਼ਾਬ ਜਦੋਂ ਵੀ ਆਵੇ ਤਾਂ ਤੁਰੰਤ ਹੀ ਕਰੋ, ਜ਼ਿਆਦਾ ਦੇਰ ਤੱਕ ਨਾ ਰੋਕੋ। ਜੇ ਤੁਸੀਂ ਜ਼ਿਆਦਾ ਟਾਈਮ ਰੋਕਦੇ ਹੋ ਤਾਂ ਤੁਹਾਡੇ ਪੱਥਰੀ ਦੀ ਸਮੱਸਿਆ ਹੋ ਸਕਦੀ ਹੈ। ਨੰਬਰ 22, ਜੇਕਰ ਬੇਸਣ ਦੇ ਲੱਡੂ ਘਰ ਵਿੱਚ ਬਣਾ ਰਹੇ ਹੋ ਤਾਂ ਬੇਸਣ ਬਰੀਕ ਨਹੀਂ, ਸਗੋਂ ਦਾਣੇਦਾਰ ਹੋਣਾ ਚਾਹੀਦਾ ਹੈ। ਨੰਬਰ 23, ਨਿੰਬੂ ਫਰਿੱਜ ਵਿੱਚ ਰੱਖਣ ਨਾਲ ਕਾਲੇ ਹੋ ਜਾਂਦੇ ਨੇ। ਕਾਲੇ ਨਾ ਹੋਣ ਤਾਂ ਤੁਸੀਂ ਨਿੰਬੂ ਨੂੰ ਨਾਰੀਅਲ ਦਾ ਤੇਲ ਲਗਾ ਕੇ ਰੱਖੋ, ਇਸ ਨਾਲ ਕਾਲਾਪਨ ਨਹੀਂ ਆਵੇਗਾ। ਨੰਬਰ 24, ਕਿਸੇ ਵੀ ਤਰ੍ਹਾਂ ਦਾ ਰਾਇਤਾ ਬਣਾਉਣ ਟਾਈਮ ਉਸ ਵਿੱਚ ਨਮਕ ਨਾ ਪਾਓ, ਨਮਕ ਰਾਇਤੇ ਨੂੰ ਖਾਣ ਵੇਲੇ ਹੀ ਪਾਓ। ਵੀਡੀਓ ਨੂੰ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।